ਨੂੰ ਨਿਹਾਲ ਕੀਤਾ ਜਾ ਰਿਹਾ ਹੈ। ਸੰਗਤ ਕੇਕ ਦਾ ਪ੍ਰਸ਼ਾਦ ਜਿਹੜਾ ਨੇ ਉਹ ਲੈ ਰਹੀਆਂ ਨੇ। ਕਿਸੇ ਵੀ ਤਰ੍ਹਾਂ ਦਾ ਕੇਕ ਜਾਂ ਪੇਸਟਰੀ ਉਹ ਨਹੀਂ ਲੈ ਕੇ ਆਈ ਜਾਏਗੀ, ਪਰ ਸੰਗਤਾਂ ਆਪਣੇ ਪੂਰਨ ਤੌਰ ਤੇ ਸ਼ਰਧਾ ਦੇ ਵਿੱਚ ਕੇਕ ਜਿਹੜਾ ਆ ਉਹ ਕੱਟ ਰਹੀਆਂ ਨੇ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ।
ਵੀਰੇ, ਕਿੰਨੇ ਪੌਂਡ ਦਾ ਕੇਕ ਲੈ ਕੇ ਆਏ ਹੋ?
ਸਾਢੇ ਪੰਜ ਸੌ ਪਾਉਂਡ।
ਹਰ ਵਾਰ ਕਰਦੇ ਹੋ ਸੇਵਾ?
ਹਾਂਜੀ ਬਾਬਾ ਜੀ।
ਕਿੰਨਾ ਸਮਾਂ ਲੱਗ ਜਾਂਦਾ ਹੈ ਕੇਕ ਤਿਆਰ ਕਰਨ?
ਇੱਕ ਦਿਨ ਲੱਗ ਹੀ ਜਾਂਦਾ।
ਸਾਰਾ ਦਿਨ ਲੱਗ ਜਾਂਦਾ ਹੈ।
ਹਾਂਜੀ।
ਪਰ ਤਸਵੀਰਾਂ ਜ਼ਰੂਰ ਵਿਖਾਵਾਂਗਾ ਕੇਕ ਦੀਆਂ। ਇਹ ਸਾਢੇ ਪੰਜ ਸੌ ਪੌਂਡ ਦੇ ਕਰੀਬ ਜਿਹੜਾ ਇਹ ਕੇਕ ਆ ਅਤੇ ਖਾਸ ਕਰਕੇ ਜਿਵੇਂ ਵੀਰ ਉਹਨਾਂ ਨੇ ਜ਼ਿਕਰ ਕੀਤਾ ਕਿ ਪੰਜ ਤੋਂ ਦਸ ਕਾਰੀਗਰ ਜਿਹੜੇ ਨੇ ਇਸ ਨੂੰ ਲੱਗਦੇ ਨੇ। ਬਰਸਾਤ ਹੋ ਰਹੀ ਹੈ, ਮੌਸਮ ਬਰਸਾਤ ਵਾਲਾ ਹੋਇਆ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਨੌਜਵਾਨ ਕੇਕ ਨੂੰ ਬਚਾਉਣ ਦੇ ਲਈ ਇਹ ਮੋਮ ਜਾਮਾ ਜਿਹੜਾ ਆ ਉਹ ਕਵਰ ਕੀਤਾ ਹੋਇਆ ਤਾਂ ਜੋ ਕੇਕ ਜਿਹੜਾ ਆ ਉਹ ਖਰਾਬ ਨਾ ਹੋਵੇ। ਇਸ ਤੋਂ ਪਿੱਛੇ ਜੇਕਰ ਗੱਲ ਕਰ ਲਾਂ ਤਾਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਇੱਕ ਹੋਰ ਗਿਆਰਾਂ ਸੌ ਪਾਉਂਡ ਦਾ ਕੇਕ ਵੀ ਆ ਰਿਹਾ ਹੈ। ਇਸ ਵਕਤ ਧੰਨ-ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਮੌਜੂਦ ਹੈਗੇ ਆ ਤੇ ਚੌਦਾਂ ਮਾਘ ਸਤਾਈ ਜਨਵਰੀ, ਜਿਸ ਦਿਨ ਧੰਨ-ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾਣਾ ਹੈ ਅਤੇ ਕੁਝ ਹੀ ਪਲ ਬਾਕੀ ਨੇ, ਉਸ ਤੋਂ ਪਹਿਲਾਂ ਹੀ ਸੰਗਤਾਂ ਇਸ ਜਗ੍ਹਾ ਤੇ ਪਹੁੰਚ ਚੁੱਕੀਆਂ ਨੇ ਤਾਂ ਜੋ ਬਾਰਾਂ ਵਜੇ ਦਾ ਸਮਾਂ ਜਦ ਵੀ ਹੋਵੇ ਤਾਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਇੱਥੇ ਪਹੁੰਚ ਕੇ ਅਸੀਂ ਗੁਰੂ ਘਰ ਨਤਮਸਤਕ ਹੋਈਏ ਅਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਜਿਹੜੇ ਨੇ ਉਹ ਬਾਰਾਂ ਵਜੇ ਲੱਗਦੇ ਨੇ। ਤੁਹਾਨੂੰ ਉਹ ਵੀ ਤਸਵੀਰ ਜ਼ਰੂਰ ਸਾਂਝੀ ਕਰਾਂਗੇ ਕਿ ਕਿਸ ਤਰੀਕੇ ਸੰਗਤ ਇੱਥੇ ਪਹੁੰਚ ਰਹੀ ਹੈ ਤੇ ਖਾਸਾ ਉਤਸ਼ਾਹ ਵੱਡੀ ਗਿਣਤੀ 'ਚ ਦੇਖਣ ਨੂੰ ਮਿਲ ਰਿਹਾ। ਖਾਸ ਕਰਕੇ ਕੁਝ ਸੰਗਤਾਂ ਦੇ ਵੱਲੋਂ ਖਾਸ ਉਪਰਾਲਾ ਕੀਤਾ ਜਾਂਦਾ, ਜਿੱਥੇ ਗਿਆਰਾਂ ਸੌ ਪਾਉਂਡ ਦਾ ਕੇਕ ਟਰਾਲੀ ਦੇ ਵਿੱਚ ਲੈ ਕੇ ਸੰਗਤਾਂ ਇੱਥੇ ਪਹੁੰਚਦੀਆਂ ਨੇ ਨਗਰ ਕੀਰਤਨ ਦੇ ਰੂਪ ਦੇ ਵਿੱਚ, ਜਿਸ ਦੇ ਵਿੱਚ ਹਾਥੀ, ਘੋੜੇ, ਊਂਠ ਵੀ ਹੁੰਦੇ ਨੇ ਅਤੇ ਉਹ ਨਗਰ ਕੀਰਤਨ ਕੁਝ ਹੀ ਪਲਾਂ ਦੇ ਵਿੱਚ ਪਹੁੰਚੇਗਾ। ਆਤਿਸ਼ਬਾਜ਼ੀ ਜਿਹੜੀ ਆ ਉਹ ਵੀ ਸ਼ੁਰੂਆਤ ਹੋ ਚੁੱਕੀ ਹੈ ਤੇ ਜਿਸ ਤਰੀਕੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਵੱਲੋਂ ਕਈ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ ਕਿ ਗੁਰੂ ਦੀ ਹਦੂਦ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੇਕ ਜਾਂ ਪੇਸਟਰੀ ਉਹ ਨਹੀਂ ਲੈ ਕੇ ਆਈ ਜਾਏਗੀ, ਪਰ ਸੰਗਤਾਂ ਆਪਣੇ ਪੂਰਨ ਤੌਰ ਤੇ ਸ਼ਰਧਾ ਦੇ ਵਿੱਚ ਕੇਕ ਜਿਹੜਾ ਆ ਉਹ ਕੱਟ ਰਹੀਆਂ ਨੇ। ਆਪਾਂ ਗੱਲਬਾਤ ਜਿਹੜੀ ਆ ਉਹ ਸੰਗਤਾਂ ਦੇ ਨਾਲ ਜ਼ਰੂਰ ਕਰਾਂਗੇ ਕਿ ਕਿਸ ਤਰੀਕੇ ਸੰਗਤਾਂ ਅੱਜ ਗੁਰੂ ਘਰ ਦੇ ਵਿੱਚ ਪਹੁੰਚੀਆਂ ਨੇ, ਉਸ ਨੂੰ ਲੈ ਕੇ ਗੱਲਬਾਤ ਜਿਹੜੀ ਆ ਉਹ ਜ਼ਰੂਰ ਕਰਦੇ ਆ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ ਵਾਹਿ ਫਤਿਹ ਜੀ।
ਵੀਰੇ, ਕਿੰਨੇ ਪੌਂਡ ਦਾ ਕੇਕ ਲੈ ਕੇ ਆਏ ਹੋ?
ਸਾਢੇ ਪੰਜ ਸੌ ਪਾਉਂਡ।
ਹਰ ਵਾਰ ਕਰਦੇ ਹੋ ਸੇਵਾ?
ਹਾਂਜੀ ਬਾਬਾ ਜੀ।
ਕਿੰਨਾ ਸਮਾਂ ਲੱਗ ਜਾਂਦਾ ਹੈ ਕੇਕ ਤਿਆਰ ਕਰਨ 'ਚ?
ਇੱਕ ਦਿਨ ਲੱਗ ਹੀ ਜਾਂਦਾ।
ਸਾਰਾ ਦਿਨ ਲੱਗ ਜਾਂਦਾ ਹੈ।
ਹਾਂਜੀ।
ਫਿਰ ਕਿਵੇਂ ਦੇਖ ਰੇਖ ਕਿਵੇਂ ਹੁੰਦੀ ਹੈ, ਕਿਉਂਕਿ ਐਡੀ ਵੱਡੀ ਚੀਜ਼ ਹੈ, ਜੇ ਮਾੜੀ ਜਿਹੀ ਖਰਾਬ ਹੋ ਜਾਏ?
ਮਹਾਰਾਜ ਆਪ ਲਿਆਉਂਦੇ ਆ, ਆਪ ਲਿਆਉਂਦੇ ਮਹਾਰਾਜ ਨਾਲ, ਸਾਨੂੰ ਨਹੀਂ ਪਤਾ, ਅਸੀਂ ਆਪ ਹੀ ਆ ਜਾਂਦੇ। ਮਾ ਬਹੁਤ ਜ਼ਿਆਦਾ ਬਾਬਾ ਜੀ, ਬਹੁਤ ਜ਼ਿਆਦਾ।
ਕਿੰਨੀ ਕੁ ਸ਼ਰਧਾ ਜੁੜੀ ਹੈ ਇਸ ਸਥਾਨ ਦੇ ਨਾਲ?
ਮਹਾਰਾਜ ਮੁਰਾਦਾਂ ਪੂਰੀਆਂ ਕਰਦੇ ਆ, ਸ਼ਰਧਾ ਆਪ ਹੀ ਜੁੜੀ ਨਾਲ ਨਾਲ।
ਕਿਹੜੇ ਕਿਹੜੇ ਕਿੰਨੇ ਕੁ ਕਾਰੀਗਰ ਲੱਗਦੇ ਨੇ ਕੇਕ ਨੂੰ? ਕਿੰਨੇ ਕੁ ਕਾਰੀਗਰ ਲੱਗਦੇ ਨੇ ਕਿ ਏਡੇ ਕੇਕ ਨੂੰ?
ਪਤਾ ਨਹੀਂ ਕੁਛ ਪੰਜ ਸੱਤ ਦਸ ਜਣੇ ਵੀ ਲੱਗ ਜਾਂਦੇ ਗੇਟਾਂ, ਇਹ ਜਿੰਨੇ ਲੱਗ ਜਾਣ ਜਿੱਦਾਂ ਬਣ ਜੇ, ਮਹਾਰਾਜ ਆਪ ਸਹੀ ਹੋ ਕੇ ਬਣਾਉਂਦੇ ਆ।
ਬਾਬਾ ਜੀ ਵੱਲੋਂ ਆਦੇਸ਼ ਵੀ ਜਾਰੀ ਹੋਏ ਸੀਗੇ ਕਿ ਕੇਕ ਪੇਸਟਰੀਆਂ ਨਾ ਕੱਟੀਆਂ ਜਾਣ, ਇਹ ਹਾਜ਼ਰ
ਬਾਬਾ ਜੀ ਆਪੋ ਆਪਣੀ ਮਨੋਕਾਮਨਾ ਵਾ, ਆਪੋ ਆਪਣੀ ਸ਼ਰਧਾ ਵਾ।
ਸ਼ਰਧਾ ਹੈ ਮਨ 'ਚ, ਖੁਸ਼ੀ ਮਿਲਦੀ ਹੈ।
ਹਾਂਜੀ, ਬਹੁਤ ਜ਼ਿਆਦਾ ਬਾਬਾ ਜੀ। ਜੇ ਆਪਾਂ ਆਪਣੇ ਜਨਮ ਦਿਨ ਤੇ ਕਰ ਸਕਦੇ, ਉਹ ਤੇ ਸਾਡਾ ਪਿਓ ਆ, ਉਹਦੇ ਵੀ ਆਪਾਂ ਕੱਟ ਹੀ ਸਕਦੇ ਹਾਂ।
ਹੂੰ ਹੋਰ ਵੀ ਸੰਗਤਾਂ ਪਹੁੰਚੀਆਂ, ਬੜਾ ਉਤਸ਼ਾਹ ਨਜ਼ਰ ਆ ਰਿਹਾ।
ਹਾਂਜੀ ਹਾਂਜੀ ਬਾਬਾ ਜੀ, ਮਹਾਰਾਜ ਦਾ ਜਨਮ ਦਿਨ ਆ, ਚਾਹ ਦੇਣਾ।
ਚੜ੍ਹਦੀ ਕਲਾ।
ਹਾਂਜੀ ਬਾਬਾ ਜੀ, ਚੜ੍ਹਦੇ।
ਕਿਸ ਤਰੀਕੇ ਮਨਾਓਗੇ ਹੋਰ, ਜਿਵੇਂ ਸੰਗਤਾਂ 'ਚ ਤੁਸੀਂ ਕੇਕ ਕੱਟ ਕੇ ਜਿਵੇਂ ਆਪਾਂ ਖੁਸ਼ੀਆਂ ਮਨਾਉਂਦੇ ਆ, ਹੋਰ ਕੀ ਤਰੀਕਿਆਂ ਨਾਲ ਖੁਸ਼ੀਆਂ ਮਨਾ ਰਹੇ ਹੋ?
ਹੋਰ ਬਾਬਾ ਜੀ ਲੋੜਵੰਦਾਂ ਦੀ ਮਦਦ ਕਰੋ, ਮਹਾਰਾਜ ਜੋ ਅ, ਪਾਠ ਪੂਜਾ ਕਰੋ, ਜਿੱਦਾਂ ਮਹਾਰਾਜ ਦੇ ਨਾਲ ਜੁੜੋ, ਰੋਜ਼ ਪਾਠ ਨਿਤਨੇਮ ਕਰੋ, ਵਧੀਆ ਬਸ।
ਹੂੰ ਠੀਕ। ਸੋ ਇੱਕ ਵਾਰ ਤਸਵੀਰਾਂ ਜ਼ਰੂਰ ਵਿਖਾਵਾਂਗਾ ਕੇਕ ਦੀਆਂ। ਇਹ ਸਾਢੇ ਪੰਜ ਸੌ ਪੌਂਡ ਦੇ ਕਰੀਬ ਜਿਹੜਾ ਇਹ ਕੇਕ ਆ ਅਤੇ ਖਾਸ ਕਰਕੇ ਜਿਵੇਂ ਵੀਰ ਉਹਨਾਂ ਨੇ ਜ਼ਿਕਰ ਕੀਤਾ ਕਿ ਪੰਜ ਤੋਂ ਦਸ ਕਾਰੀਗਰ ਜਿਹੜੇ ਨੇ ਇਸ ਨੂੰ ਲੱਗਦੇ ਨੇ ਅਤੇ ਜੇਕਰ ਗੱਲ ਕਰ ਲਈਏ ਤਾਂ ਕਰੀਬ ਕਰੀਬ ਬਾਰਾਂ ਵਜੇ ਦੇ ਸਮੇਂ ਦੇ ਕਰੀਬ ਇਹ ਕੇਕ ਜਿਹੜਾ ਆ ਕੱਟਿਆ ਜਾਵੇਗਾ। ਸੰਗਤਾਂ ਦਾ ਜ਼ਿਕਰ ਜ਼ਰੂਰ ਇਹ ਹੈਗਾ ਕਿ ਇਹ ਸਾਰੀਆਂ ਸੰਗਤਾਂ ਉਡੀਕ ਰਹੀਆਂ ਨੇ ਕਦੋਂ ਬਾਰਾਂ ਵਜੇ ਦਾ ਸਮਾਂ ਹੋਏਗਾ ਤੇ ਕਦੋਂ ਇਹ ਕੇਕ ਕੱਟ ਕੇ ਸੰਗਤਾਂ ਦੇ ਵਿੱਚ ਵਰਤਾਇਆ ਜਾਣਾ ਹੈ। ਕੇਕ ਕੱਟਣ ਤੋਂ ਪਹਿਲਾਂ ਅਰਦਾਸ ਹੁੰਦੀ ਹੈ, ਜਿਸ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ। ਸੋ ਦੇਖੋ ਜੈਕਾਰਿਆਂ ਦੀ ਗੂੰਜ ਇਸ ਵਕਤ ਸੰਗਤਾਂ ਦੇ ਵਿੱਚ ਕਿਸ ਤਰੀਕੇ ਇਹ ਉਤਸ਼ਾਹ ਨਜ਼ਰ ਆ ਰਿਹਾ।
ਬਰਸਾਤ ਹੋ ਰਹੀ ਹੈ, ਮੌਸਮ ਬਰਸਾਤ ਵਾਲਾ ਹੋਇਆ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਨੌਜਵਾਨ ਕੇਕ ਨੂੰ ਬਚਾਉਣ ਦੇ ਲਈ ਇਹ ਮੋਮਜਾਮਾ ਜਿਹੜਾ ਆ ਉਹ ਕਵਰ ਕੀਤਾ ਹੋਇਆ ਤਾਂ ਜੋ ਕੇਕ ਜਿਹੜਾ ਆ ਉਹ ਖਰਾਬ ਨਾ ਹੋਵੇ, ਸੰਗਤ ਦੇ ਵਿੱਚ ਪੂਰਨ ਤੌਰ ਤੇ ਉਸ ਨੂੰ ਵਰਤਾਇਆ ਜਾਵੇ। ਵੱਡੇ ਪੱਧਰ ਤੇ ਖਾਸਾ ਇਕੱਠ ਜ਼ਰੂਰ ਸੰਗਤਾਂ ਦਾ ਹੈਗਾ ਆ। ਸੰਗਤ ਦੇ ਵਿੱਚ ਕੇਕ ਵਰਤਾਉਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ। ਜੈਕਾਰਿਆਂ ਦੀ ਗੂੰਜ ਕਿਸ ਤਰੀਕੇ। ਇਸ ਤੋਂ ਪਿੱਛੇ ਜੇਕਰ ਗੱਲ ਕਰ ਲਾਂ ਤਾਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਇੱਕ ਹੋਰ ਗਿਆਰਾਂ ਸੌ ਪਾਉਂਡ ਦਾ ਕੇਕ ਵੀ ਆ ਰਿਹਾ, ਉਹਦੀਆਂ ਤਸਵੀਰਾਂ ਵੀ ਤੁਹਾਨੂੰ ਨਾਲ ਦੇ ਨਾਲ ਸਾਂਝੀਆਂ ਕਰਾਂਗੇ। ਵੱਡਾ ਇਕੱਠ ਇਸ ਗੁਰੂ ਨਗਰੀ ਦੇ ਵਿੱਚ ਅੱਜ ਦੇਖਣ ਨੂੰ ਮਿਲ ਰਿਹਾ। ਕੁਝ ਪਲਾਂ ਦੇ ਵਿੱਚ ਆਤਿਸ਼ਬਾਜ਼ੀ ਦਾ ਦ੍ਰਿਸ਼, ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੀ ਗੂੰਜ, ਨਾਲ ਦੇ ਨਾਲ ਜਿਸ ਤਰੀਕੇ ਸੰਗਤ ਕੇਕ ਕੱਟੇਗੀ ਉਹ ਵੀ ਦ੍ਰਿਸ਼ ਤੁਹਾਨੂੰ ਸਾਂਝਾ ਕਰਾਂਗੇ।